ਸਤਨਾਮ ਸ੍ਰੀ ਵਾਖੇ ਗੁਰੂ ਸਾਹਿਬ ਜੀ ਰਹਿਰਾਸ ਸਾਹਿਬ ਹਰ ਜੁਗ ਜੁਗਾ ਭਗਤ ਓ ਪਾਇਆ ਪੈਜ ਰਖਦਾ ਆ ਰਾਮ ਰਾਜ ਹਰ ਨਾਖਸਾ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨਿੰਦਕਾਂ ਪੇਠਦੇ ਨਾਮ ਦਿਓ ਮੁਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈਂ ਛਡਾਇਆ ਇੱਕ ਓ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹਲਾ ਪਹਿਲਾ ਦੁਖਦਾਰੋ ਸੁਖ ਰੋਗਾਂ ਕਾ ਭਿਆਜਾ ਸੁਖ ਤਾਮਨਾ ਹੋਈ ਤੋ ਕਰਤਾ ਕਰਨਾ ਮੈਂ ਨਾਹੀ ਚਾਹੋਂ ਕਰੀ ਨਾ ਹਾਂਈ ਬਲੇ ਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਰਹਾਉ ਜਾਤ ਮਹਿ ਜੋਤਾ ਜੋਤ ਮਹਿ ਜਾਤਾ ਕਲਕਲਾ ਪਰਪੂਰ ਰਹੀਆ ਤੂੰ ਸੱਚਾ ਸਾਹਿਬ ਸਿਫਤ ਸੁਆਲਿਓ ਜਹਨਾਂ ਕੀਤੀ ਸੋ ਪਾਰ ਪਿਆ ਕਹੋ ਨਾਨਕ ਕਰਤੇ ਕੀਆ ਬਾਤਾਂ ਜੋ ਕਿਛ ਕਰਨਾ ਸੋ ਕਰ ਰਹਿ ਆ ਸੋ ਦਰਗਾ ਆਸਾ ਮਹੱਲਾ ਪਹਿਲਾ ਇੱਕ ਓ ਓੰਕਾਰ ਸਤਗੁਰ ਪ੍ਰਸਾਦ ਸੋ ਦਰ ਤੇਰਾ ਕੇਹਾ ਸੋ ਕਰਕੇ ਹਾਂ ਜਿਤ ਬਹਿ ਸਰਬ ਸਮਾਲੈ ਵਾਜੇ ਤੇਰੇ ਨਾਦ ਅਨੇਕ ਅਸੰਖਾਂ ਕੇਤੇ ਤੇਰੇ ਬਾ ਬਨਹਾਰੇ ਕਿਤੇ ਤੇਰੇ ਰਾਗ ਪਰਿਸ਼ੋ ਕਹੀਐ ਕਿਤੇ ਤੇਰੇ ਗਾਵਨ ਹਾਰੇ ਗਾਵਨ ਤੁਦ ਨ ਪਵਣਾ ਪਾਣੀ ਬੈਸੰਤਰਾ ਗਾਵੇ ਰਾਜਾ ਧਰਮ ਦੁਆਰੇ ਗਾਵਨ ਤੁਦ ਨ ਚਿਤਾ ਗੁਪਤ ਲਿਖ ਜਾਣਣਾ ਲਿਖ ਲਿਖ ਧਰਮ ਵਿਚਾਰੇ ਗਾਵਨ ਤੁਦ ਨ ਈਸਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਗਾਵਣ ਤੁਧ ਨੋ ਇੰਦਰਿੰਦਰਾ ਅਸਨ ਬੈਠੈ ਦੇਵਤਿਆਂ ਦਰ ਨਾਲੇ ਗਾਵਣ ਤੁਧ ਨੋ ਸੇਤਾ ਸਮਾਦੀ ਅੰਦਰ ਗਾਵਣ ਤੁਧ ਨੋ ਸਾਧ ਬੀਚਾਰੇ ਗਾਵਣ ਤੁਧ ਨੋ ਚਤੀ ਸਤੇ ਸੰਤੋਖੀ ਗਾਵਣ ਤੁਧ ਨੋ ਵੀਰ ਕਰਾਰੇ ਗਾਵਣ ਤੁਧ ਨੋ ਪੰਡਤ ਪੜਨ ਰੱਖੀ ਸੁਰਾ ਜੁਗ ਜੁਗ ਵਿਦਾ ਨਾਲੇ ਗਾਵਣਾ ਤੁਧਨੋ ਮੋਹਨੀਆਂ ਮਨਮੋਖਣ ਸੁਰਗ ਗਮਛ ਪਿਆਲੇ ਗਾਵਣ ਤੁਧਨੋ ਰਤਨ ਉਪਾਏ ਤੇਰੇ 86 ਤੀਰਥ ਨਾਲੇ ਗਾਵਣ ਤੁਧਨੋ ਜੋਦਾ ਮਹਾਬਲ ਸੂਰਾ ਗਾਵਣ ਤੁਧਨੋ ਖਾਣੀ ਚਾਰੇ ਗਾਵਣਾ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਤਾਰੇ ਸਈ ਤੁਧਨੋ ਗਾਵਣ ਜੋ ਤੁਧ ਪਾਵਨ ਰਤੇ ਤੇਰੇ ਭਗਤ ਰਸਾਂ ਲੈ ਹੋਰ ਕਿਤੇ ਤੁਧਨੋ ਗਾਵਣਾ ਸੈ ਮੈਂ ਚਿਤਨਾ ਬਨ ਨਾਨਕ ਕਿਆ ਵਿਚਾਰ ਸਈ ਸਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਈ ਹੈ ਭੀ ਹਸੀ ਜਾਏ ਨਾ ਜਾਸੀ ਰਚਨਾ ਜੇ ਨਰਚਾਈ ਰੰਗੇ ਰੰਗੇ ਪਾਤੇ ਕਰ ਕਰ ਜਨ ਸੀ ਮਾਇਆ ਚਨ ਉਪਾਈ ਕਰ ਕਰ ਦੇਖਿਆ ਕੀਤਾ ਆਪਣਾ ਜਿਉ ਤਿਸ ਦੀ ਵੜਿਆਈ ਜਿਉ ਤਿਸ ਪਾਵੇ ਸਾਈ ਕਰਸੀ ਫਿਰ ਹੁਕਮ ਨਾ ਕਰ ਨ ਜਾਈ ਸੋ ਪਤ ਸਾਖੋ ਸਾਖਾ ਪਤ ਸਾਹਿਬ ਨਾਨਕ ਰਹੈ ਨਰ ਜਾਈ ਆਸਾ ਮਹੱਲਾ ਪਹਿਲਾ ਸੋਨਾ ਵੱਡਾ ਖੇ ਸਭ ਕੋ ਏ ਕੇ ਵੱਡਾ ਵੱਡਾ ਡੀਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਨੇ ਵਾਲੇ ਤੇਰੇ ਰਖੇ ਸਮਾਏ ਵੱਡੇ ਮੇਰੇ ਸਾਹੇ ਬਾ ਗਹਿਰ ਗੰਬੀਰਾ ਗੁਣੀ ਗਹਿਰਾ ਕੋਏ ਨਾ ਜਾਣੇ ਤੇਰਾ ਕੇ ਤਾ ਕੇ ਵੱਢੀ ਰਾਰਾ ਖਾਉ ਸਾਹਬ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਤੇ ਆਨੀ ਗੁਰ ਗੁਰਾਈ ਕਹਿਣ ਨਾ ਜਾਈ ਤੇਰੀ ਤਲਵੜੀਆਂ ਸਭ ਸਾਤ ਸਭ ਤੱਪ ਸਭ ਚੰਗੇ ਆਈਆਂ ਸਿੱਧਾ ਪੁਰਖਾਂ ਕੀਆਂ ਵਡਿਆਈਆਂ ਤੁਧ ਬਿਨ ਸਿੱਧੇ ਕਿਨੇ ਨਾ ਪਾਈਆਂ ਕਰਮ ਮਿਲਹਿ ਨਾਹੀ ਠਾਕ ਰਹੀਆਂ ਅੱਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੈ ਤੇਰੇ ਪੰਡਾ ਰਾਜਿਸਤੂ ਦੇਹ ਤਿਸੈ ਕਿਆ ਚਾਰਾ ਨਾਨਕ ਸੱਚ ਸਵਾਰ ਨਹਾਰਾ ਆਸਾ ਮਹੱਲਾ ਪਹਿਲਾ ਆਖਾਂ ਜੀਵਾ ਵਿਸਰੇ ਮਰ ਜਾਉ ਆਖਣ ਔਖਾ ਸਾਚਾ ਨਾਮ ਔ ਸਾਚੇ ਨਾਮ ਕੀ ਲਾਗੈ ਭੂਖਾ ਉਤਪੁ ਖੈਂ ਖਾਏ ਚਲੀ ਅਹ ਦੁਖਾਂ ਸੋ ਕਿਉ ਬਿਸਰੈ ਮੇਰੀ ਮਾਈ ਸਾਚਾ ਸਾਹਿਬ ਸਾਚੇ ਨਾਏ ਰਹਾਉ ਸੋਚੇ ਨਾਮ ਕੀ ਤਲ ਵਡਿਆਈ ਆਂ ਅੱਖ ਥੱਕੈ ਕੀਮਤ ਨਹੀਂ ਪਾਈ ਜੈ ਸਭ ਮਿਲ ਕੇ ਆਖਣ ਪਾਖੇ ਵੱਡਾ ਨਾਖੋਂ ਬੈ ਕਾਟ ਨਾ ਜਾਏ ਨਾਖੋਂ ਮਰੇ ਨਾਖੋਂ ਬੈ ਸੋਗ ਦੈਨ ਦਾ ਰਖੇ ਨਾ ਚੁੱਕੇ ਪੋਗਾ ਗੁਣੇ ਖੋਹਰਾ ਨਾਹੀ ਕੋਇ ਨਾ ਕੋ ਹੋਆ ਨਾ ਕੋ ਹੋਏ ਜੇ ਬੜੀ ਆਪ ਤੇ ਬੜ ਤੇਰੀ ਦਾਤਾ ਜਿਨ ਦਿਨ ਕਰ ਕਹਿ ਕੀਤੀ ਰਾਤ ਖਸਮ ਵੀ ਸਾਰੇ ਤੇ ਕਮ ਜਾਤ ਨਾਨਕ ਨ ਬਿਬਾਜ ਸਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੇ ਜਾਨ ਸਤਿਗੁਰਾਂ ਸਤਪੁਰਖਾਂ ਬਿਨੋ ਕਰੋ ਗੁਰਪਾਸ ਹਮ ਕੀ ਰਹਿ ਕਰਮਾ ਸਤਗੁਰ ਸਰਨਾਈ ਕਰ ਗਿਆ ਨਾਮ ਪ੍ਰਗਾਸ ਮੇਰੇ ਮੀਤਾ ਗੁਰਦੇਵਾ ਮੋਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਰੀ ਰਹਿ ਰਾਸ ਰਹਾਉ ਹਰ ਜਨ ਕੇ ਵਡਪਾਗ ਬਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾ ਸੇ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਪਾਗ ਹੀਣ ਜਮਪਾਸ ਜੋ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾ ਸੋ ਜਿਨ ਹਰ ਜਾਨਾ ਸਤਗੁਰ ਸੰਗਤ ਪਾਈ ਤਨ ਤੋਰ ਮਸਤਕ ਲਿਖਿਆ ਲਿਖਾਸ ਤਨ ਤਨ ਸਤ ਸੰਗਤਾ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪਰਗਾਸ ਰਾਗ ਗੁਜਰੀ ਮਹੱਲਾ ਪੰਜਵਾ ਕਾ ਖਰੇ ਮਨ ਚਿਤ ਵੈ ਉਦਮ ਜਾ ਅਖਰ ਹਰ ਜਿਓ ਪ੍ਰਿਆਸੈ ਲਾ ਪੱਥਰ ਮਹਿ ਜੰਤੋ ਪਾਏ ਤਾਂ ਕਰ ਜਕਾਂ ਆਕੇ ਕਰ ਤਰਿਆ ਮੇਰੇ ਮਹਤੋ ਜੀ ਸਤ ਸੰਗਤ ਮਿਲੈ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ ਰਾਹਾਉ ਜਨਨਾ ਪਿਤਾ ਲੋਕ ਸੁਤ ਬਨਤਾ ਕੋਏ ਨਾ ਕਿਸ ਕੀ ਤਰਿਆ ਸਿਰ ਸਿਰ ਜਕ ਸਬਾਖੇ ਠਾਕੁਰਾ ਕਾਹੇ ਮਨ ਭਉ ਕਰਿਆ ਊੜੈ ਊੜ ਆਵੇਂ ਸੋ ਕੋ ਸਾ ਤਿਸ ਪਾਛੇ ਬਚਰੇ ਸਰਿਆ ਤਿੰ ਕਬਣ ਖਲਾ ਬੈ ਕਬਣ ਚੁਗਾ ਬੈ ਮਨ ਮਹਿ ਸਿਮਰਨ ਕਰਿਆ ਸਬਨੀ ਤਾਨ ਦਸ ਅਸ਼ਟ ਸਿਤਾਨ ਠਾਕੁਰਾ ਕਰਤਲ ਕਰਿਆ ਜਨ ਨਾਨਕ ਬਲ ਬਾਲਾ ਸਦ ਬਲ ਜਾਈਐ ਤੇਰਾ ਅੰਤ ਨ ਪਾਰਾ ਬਰਿਆ ਰਾ ਕੇ ਆਸਾ ਮਹੱਲਾ ਚੌਥਾ ਸੋ ਪੁਰਖ ਏਕਾ ਓ ਓਮਕਾਰ ਸਤਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮ ਅਗਮ ਅਪਾਰ ਸਭ ਤੇ ਆਬੈ ਸਭ ਤੇ ਆਬੈ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਮਾਰੇ ਚੀ ਤੋ ਜੀਆਂ ਕਾ ਦਾਤਾਰਾ ਹਰਿ ਤੇ ਆਭੋ ਸੰਤੋ ਜੀ ਸਭ ਦੁਖ ਵਿਸਾਰਨ ਹਾਰਾ ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ ਕੀ ਆ ਨਾਨਕ ਜੰਤ ਵਿਚਾਰਾ ਤੋ ਕਟ ਕਟ ਅੰਤਰ ਸਰਬ ਨਿਰੰਤਰ ਜੀ ਹਰੇ ਕੋ ਪੁਰਖਾ ਸਮਾਨਾ ਇਕ ਦਾਤੇ ਇਕ ਪੇਖਾਰੀਏ ਜੀ ਸਭ ਤੇਰੇ ਚੋਜ ਬਿੜਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਾਂ ਤੁਦ ਬਿਨਾ ਵਰ ਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕੀਆ ਗੁਣ ਆਖ ਬਖਾਣਾ ਜੋ ਸੇਵੈ ਜੋ ਸੇਵੈ ਤੁਦ ਜੀ ਜਨ ਨਾਨਕ ਤਿਨ ਕੁਰਬਾਨ ਹਰਿ ਤਿਆ ਬੈ ਹਰਿ ਤਿਆ ਬੈ ਤੁਦ ਜੀ ਸਹਿ ਜਨ ਜੁਗ ਮਹਿ ਸੁਖ ਵਾਸੀ ਸਹਿ ਮੁਕਤਾ ਸਹਿ ਮੁਕਤਾ ਭੇ ਜਨ ਹਰਤਿਆ ਆ ਜੀ ਤਿੰਨ ਟੋਟੇ ਜਮ ਕੀ ਫਾਸੀ ਜਨ ਨਿਰਪਉ ਜਨ ਹਰ ਨਿਰਪਉ ਤਿਆ ਆ ਜੀ ਤਿੰਨ ਕਾ ਪਉ ਸਭ ਗਵਾਸੀ ਜਨ ਸੇਬਿਆ ਜਨ ਸੇਬਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੈਤਨ ਸੈਤਨ ਜਿਨ ਹਰਤਿਆ ਆਇਆ ਜੀ ਜਨ ਨਾਨਕ ਤਿੰਨ ਬਲ ਜਾਸੀ ਤੇਰੀ ਭਗਤਾ ਤੇਰੀ ਭਗਤ ਪੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਖਨ ਤੋਦਾ ਜੀ ਹਰ ਅਨਿਕ ਅਨੇਕ ਅਨੰਤਾ ਤੇਰੀਆਂ ਨਿਕਾ ਤੇਰੀਆਂ ਨਿਕਾ ਕਰਖੇ ਹਰ ਪੂਜਾ ਜੀ ਤਾਪ ਤਾ ਪੈ ਜਪ ਖੇ ਬੇ ਅੰਤ ਤੈਰੇ ਆਨੇਕ ਤੇਰੇ ਆਨੇਕ ਪੜਹਿ ਬਹੁ ਸਿਮਰਤ ਸਾਸਤਾ ਜੀ ਕਰ ਕਰਿਆ ਖਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਭੈ ਮੇਰੇ ਹਰਿ ਭਗਵੰਤਾ ਤੂ ਆਦਿ ਪੁਰਖ ਅਪਰੰਪਰ ਕਰਤਾ ਜੀ ਤੁਧ ਜੇ ਵਡਿਆ ਵਰ ਨਾ ਕਾਈ ਜੋ ਚੁਗ ਚੁਗ ਗਾਇ ਕੋ ਸਦਾ ਸਦਾ ਤੂ ਐ ਕੋ ਜੀ ਤੂ ਨਹਿ ਚਲ ਕਰਤਾ ਸੋਈ ਤੁਦੇ ਆਪੇ ਪਾਵੈ ਸੋਈ ਵਰਤਾ ਜੀ ਤੂ ਆਪੇ ਕਰਖੇ ਸੋ ਹਾਈ ਤੁਦੇ ਆਪੇ ਸ੍ਰੇਸ਼ਟ ਸਭ ਉਪਾਈ ਜੀ ਤੁਦੇ ਆਪੇ ਸਿਰਜਾ ਸਭ ਗਾਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਾਣੀ ਆਸਾ ਮਹੱਲਾ ਚੌਥਾ ਤੂੰ ਕਰਤਾ ਸਚਿਆਰ ਮੈਂ ਡਾਂ ਸਾਈਂ ਜਾਤ ਪਾਵੈ ਸੋਇ ਥੇਸੀ ਜੋ ਤੂੰ ਦੇਖੈ ਸੋਇ ਹੋ ਪਾਈ ਰਹਾਉ ਸਭ ਤੇਰੀ ਤੂੰ ਸਬਣੀ ਕਿਆ ਆ ਜਿਸਨੋਂ ਕਿਰਪਾ ਕਰਖੈ ਤਿਨ ਨਾਮ ਰਤਨ ਪਾਇਆ ਗੁਰਮੁਖਾਂ ਲਾਦਾ ਮਨਮੁਖਾਂ ਗਵਾਇਆ ਤੁਦ ਆਪ ਵੀ ਛੋੜਿਆ ਆਪ ਮਿਲਾਇਆ ਤੋ ਦਰਿਆ ਸਭ ਤੁਝ ਹੀ ਮਾਖੇ ਤੁਝ ਬਿਨ ਦੂਜਾ ਕੋਈ ਨਾਖੇ ਜੀ ਜੰਤ ਸਭ ਤੇਰਾ ਖੇਲ ਵਿਜੋਗ ਮਿਲ ਵੀ ਸੁੜਿਆ ਸੰਜੋਗੀ ਮੈਲਾ ਜਿਸ ਨਾ ਤੂੰ ਜਾਣਖੇ ਸੋਈ ਜਨ ਜਾਣ ਹਰ ਗਉਣਾ ਸਦ ਹਿਆ ਖਬਖਾਣੇ ਜਿਨ ਹਰ ਸੇਬਿਆ ਤਿੰਨ ਸੁਖ ਪਾਇਆ ਸਚਹੀ ਹਰਨਾਮ ਸਮਾਇਆ ਤੂ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਦਬਿਨ ਦੂਜਾ ਵਰਨਾ ਕੋਏ ਤੂ ਕਰ ਕਰ ਵੇਖੇ ਜਾਣੇ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹੱਲਾ ਪਹਿਲਾ ਤਿਤ ਸਰਵਰੜੈ ਪਈਲੇ ਨਿਵਾਸਾ ਪਾਣੀ ਪਾਵਕ ਤਨ ਹੈ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ हम हमदे चेत्मूड मन चेत समूड मना, हर बिसरत तेरे गुण गले ना जती सती नहीं आ मूरखा मुगदा जन्म पया प्रणवत नानक तिन सरना जिन तू नहि विसर्या आ महला पञ्जा ਪਈ ਪ੍ਰਾਪਤ ਮਾਨੁਖ ਦੇ ਹੁਰੀਆ ਗੋਬਿੰਦ ਮਿਲਣ ਕੀ ਐਹ ਤੇਰੀ ਬਰੀਆ ਵਰਕਾਂ ਚ ਤੇਰੇ ਕਿਤੇ ਨਾ ਕਾਮ ਮਿਲ ਸਾਦਾ ਸੰਗਤ ਭਜ ਕੇ ਬਲ ਨਾਮ ਸਰੰਜਾ ਮਲਾਕ ਪਵ ਜਲ ਤਰਨ ਕੈ ਜਨਮ ਬਿਰਥਾ ਜਾਤ ਰੰਗ ਮਾਇਆ ਕਹਿਰਾ ਹਾਉ ਜਪ ਤਪ ਸੰਜਮ ਧਨ ਮਨਾ ਕਮਾਇਆ ਸੇਵਾ ਸਾਧਨਾ ਜਾਨਿਆ ਹਰ ਰਾਇਆ ਕਹੋ ਨਾਨਕ ਹਮ ਨੀਚ ਕਰਮਾਂ ਸਰਨ ਪਰੇ ਕੀ ਰਾਖੋ ਸਰਮਾ ਇਕ ਓੰਕਾਰ ਸ੍ਰੀ ਵਾਖੇ ਗੁਰੂ ਜੀ ਕੀ ਫਤਿਹ ਪਤਿ ਸਾਹੀ ਦਸਵੀਂ ਚੌਪਈ ਪੁਨ ਰਕਸ਼ ਕਾ ਕਾਟਾਂ ਸੀਸਾ ਸ੍ਰੀ ਅਸਕੇ ਤ ਜਗਤ ਕੇ ਇਸਾ ਪਹੁ ਪਨ ਬ੍ਰਿਸ਼ਟਾ ਗਗਨ ਤੇ ਭਈ ਸਭ ਹਿਨ ਆਣਾ ਬਦਾਈ ਦਈ ਤਨ ਤਨ ਲੋਗਣ ਕੇ ਰਾਜਾ ਦੁਸ਼ਟਨ ਦਾਹਾ ਗਰੀਬਾ ਨਿਵਾਜਾ ਅਲਖਾਂ ਭਵਨ ਕੇ ਸਿਰਜਨ ਹਾਰੇ ਦਾਸ ਜਾਣ ਲ ਮੋਖੇ ਲਖੋ ਉਬਾਰੇ ਕਬਿਓ ਬਾਚ ਬੈਨਤੀ ਚੌਪਈ ਹਮਰੀ ਕਰੋ ਹੱਥ ਦੈ ਰੱਛਾ ਪੂਰਨ ਹੋਏ ਚਿਤ ਕੇ ਇਛਾ ਤਬ ਚਰਨਨ ਮਨ ਰਖੇ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭ ਹੈ ਤੁਮ ਕਾ ਭੋ ਆਪ ਹੱਥ ਦੈ ਮੁਖੇ ਬਚਾਓ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭੇ ਕਰਤਾਰਾ ਮੋ ਰਖਾ ਨਿਜ ਕਰਦਾ ਕਰੀਐ ਸਭ ਬੈਰਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰਾ ਭਜਨ ਕੀ ਰਖੇ ਪਿਆਸਾ ਤੁਮਖੇ ਛਾਡ ਕੋਈ ਅਵਰ ਨਾ ਤਿਆਂ ਹੂੰ ਜੋ ਬਰਚਾਹਉ ਸੋ ਤੁਮਤੇ ਪਾਉ ਸੇਵਕ ਸਿਖ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹੱਥ ਦੇ ਮੋਹਜੈਂ ਉਭਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹਉ ਜੋ ਸਦਾ ਹਮਾਰੇ ਪਛਾ ਸ੍ਰੀ ਹਸ ਤੁਝ ਜੋ ਕਰਿਓ ਰਖਾ ਰੱਖ ਖਾਂ ਲੇਖੋ ਮੋਹਿ ਰੱਖਣ ਹਾਰੇ ਸਾਖੇਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤੁਮਹਾਂ ਪੁਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮ ਬਪਤਰਾ ਕਾਲ ਪਾਏ ਸਿਵ ਜੋ ਅਵਤਾਰ ਆਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਆਕਾਲ ਕਾ ਕੀਆ ਤਮਸਾ ਜਮਨ ਕਾਲ ਜੋਗੀ ਸਿਵ ਕੀਓ ਬੇਦਰਾ ਜਬ੍ਰਹਮਾ ਜੋਥੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਖੈ ਤਾਹੀ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਤ ਜਸ਼ਨ ਉਪਜਾਇਓ ਆਦੇ ਅੰਤ ਏਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲਾ ਪ੍ਰਜਾ ਜਨ ਆਪ ਸਬਾਰੀ ਸੇਵ ਕਨਕ ਸੇਵ ਗੁਣ ਸੁਖ ਦੀਆ ਸਤਰਨ ਕੋ ਪਲਮੋ ਬਦਕੀਆ ਕਟ ਕਟ ਕੇ ਅੰਤਰ ਕੀ ਜਾਣਤਾ ਭਲੈ ਬੁਰੈ ਕੀ ਪੀਰ ਪਛਾਨਤ ਚੀਟੀ ਤੈ ਕੁੰਚਰੇ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁੱਖ ਪਾਏ ਤੇ ਦੁਖੀ ਸੁਖ ਪਾਏ ਸਾਧੂਨ ਕੈ ਸੁਖੀਐ ਕਾ ਇਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਾਂ ਬੁੱਧ ਕਰਖਾਂ ਕਰਾਂ ਕਰਤਾਰਾ ਪ੍ਰਜਾ ਧਰਤ ਤਬ ਦੇਹ ਅਪਾਰਾ ਜਬ ਆਕਰਖਾਂ ਕਰਤੋਂ ਕਬ ਹੋ ਤੁਮ ਮੈਂ ਮਿਲਤਾ ਦੇਹ ਧਰ ਸਭ ਹੋ ਜੈਤੇ ਬਦਨ ਸ੍ਰੇਸ਼ਟ ਸਭ ਤਾਰੇ ਆਪ ਆਪਣੀ ਬੋਝ ਉਚਾਰੇ ਤੁਮ ਸਭ ਹੀ ਤ ਰਹਤ ਨਿਰਾਲਮ ਜਾਣਤ ਬੇਦਾ ਪੇਦ ਵਰ ਆਲਮ ਨਿਰੰਕਾਰ ਨਿਰਭਕਾਰ ਨਿਰਲੰਭ ਆਦ ਅਨਿਲ ਅਨਾਦ ਅasambਤਾ ਕਾ ਮੋੜ ਉਚਾਰਤ ਪੇਦਾ ਜਾਂ ਕੋ ਪੇਵਨਾ ਪਾਵਤ ਬੇਦਾ ਤਾਂ ਕੋ ਕਰ ਪਾਹਨ ਅਨੁਮਾਨਤ ਮਹਾ ਮੋੜਾ ਕਸ਼ ਪੇਦ ਨ ਜਾਣਤਾ महादेव कहत सदा शिव निरंकार का चीनत काचिन् है पिब है जैती जति पिन भिन्न है तेती ते तुमरा लखा न जाए पसारा के हां विद सजा प्रथम संसारा एक रूप स्वरूप पयो पुपा अंड जय रजा सेंत उत पुज खान भर रच दीनी कहू फोल राजा हवे बैठा कहो सिमट पयो शंकर कैठा सगरी श्रेष्ठ दीखांए अचम्प आद जुगाद स्वरूप अब अबरक्षा मेरी तुम करो ਸਿਖ ਉਬਾਰ ਆ ਸਿਖਾਂ ਸੰਗਰੋ ਦੁਸ਼ਟਾ ਜਿਤੇ ਉਠਵਤੋਤ ਪਤਾ ਸਖਲ ਮਲੇ ਸ਼ ਕਰੋ ਰਨ ਕਤਾ ਜੇ ਅਸ ਤੁਜ ਤਬ ਸਰਨੀ ਪਰੈ ਤਿਨ ਕੈ ਦੁਸ਼ਟ ਦੁਖਤ ਹਵੇ ਮਰੈ ਪੁਰਖ ਜਬਨ ਪਗ ਪਰੈ ਤਿਹਾਰੇ ਤਿਨ ਕੈ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟ ਨਖ ਆਏ ਹੈ ਰੱਖਾ ਹੋਏ ਤਾਂ ਸਭ ਕਾਲਾ ਦੁਸ਼ਟ ਅਰਸ਼ਟਾ ਤਰੇ ਤਤਕਾਲਾ ਕਿਰਪਾ ਗ੍ਰਿਸ਼ਟ ਤਨ ਜਾਹੇ ਨੇ ਹਰਖੋਂ ਤਾਂਕੇ ਤਾਪ ਤਨ ਕਮੋ ਹਰਖੋ ਓਰੇ ਦਸੇ ਦਾ ਕਰਮੋਂ ਸਭ ਹੋਈ ਦੁਸ਼ਟ ਸਾਸ਼ ਬੈ ਸਕੇ ਨਾ ਕੋਈ ਐ ਕਬਾਰ ਜਿਨ ਤੁਮੈ ਸਪਾਰਾ ਕਾਲ ਫਾਸਤੇ ਤਾਹੀ ਉਬਾਰਾ ਜਨ ਨਰਨਾਮ ਤੇ ਹਾਰੋ ਕਹਾ ਦਾਰੀ ਦਾ ਦੁਸ਼ਟ ਦੋਖ ਤੇ ਰਹਾ ਖੜਕ ਕੇ ਤੇ ਮੈਂ ਸਰਨ ਤੇ ਹਾਰੀ ਆਪ ਹੱਥ ਦੈ ਲਿਖੋ ਉਬਾਰੀ ਸਰਬ ਠੋਰ ਮੋਖੋਂ ਖੋਂ ਸਹਾਈ ਦੁਸ਼ਟ ਦੋਖ ਤੇ ਲਿਖੋ ਬਚਾਈ ਸਬਈਆ ਪਾਏਗਾ ਹੀ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਓ ਰਾਮ ਰਹੀਮਾ ਪੁਰਾਨ ਕੁਰਾਨ ਅਨੇਕ ਕਾਹੀ ਮਤ ਇਕ ਨ ਮੰਨਿਓ ਸਿਮਰਤ ਸਾਸਤਰ ਬੇਦਾ ਸਬੈ ਬਹੁ ਭੇਦ ਕਹੇ ਹਮ ਇਕ ਨ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰਮੈ ਨਾ ਕਹਿਓ ਸਭ ਤੋਂ ਖੇ ਬਾਖਾਨਿਓ ਦੋਹਰਾ ਸਗਾਲਾ ਦੁਆਰ ਕੋ ਸਾਡਕੈ ਗਹਿਓ ਤੁਹਾਰੋ ਦੁਆਰ ਬਾਹੇ ਗਾਹੇ ਕੀ ਲਾਜ ਆਸ ਗੋਬਿੰਦ ਦਾਸ ਤੁਹਾਰ ਰਾਮ ਕਲੀ ਮਹੱਲਾ ਤੀਜਾ ਆਨੰਦ ਇਕ ਓ ਓੰਕਾਰ ਸਤਗੁਰ ਪ੍ਰਸਾਦ आनंद पाया मेरी मांए सतगुरु मैं पाया सतगुरु ता पाया सै जा सैती मन बजियां बदायियां रागा रतना परिवार परियां शब्द गावन आईयां शब्द ता गाबो खरी के रा महन्ना जिन्नी बसाया कहे नानक आनंद हुआ सतगुरु मैं पाया ਮਨ ਮੇਰੇ ਆ ਤੂੰ ਸਦਰਫ ਹੋ ਖਰ ਨਾਲੇ ਖਰ ਨਾਲ ਰੱਖੋ ਤੂੰ ਮਨ ਮੇਰੇ ਦੁਖ ਸਭ ਵਿਸਾਰਨਾ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਭ ਨਾ ਗੱਲਾਂ ਸਮਰਾਥ ਸੁਬਾਮੀ ਸੋ ਕਿਉ ਮਨ ਹੋ ਵਿਸਾਰੇ ਕਹੇ ਨਾਨਕ ਮਨ ਮੇਰੇ ਸਦਾ ਰਖੋ ਹਰ ਨਾਮੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇਰੇ ਸਭ ਕੁਛ ਹੈ ਜਿਸ ਦੇਖੇ ਸੋ ਪਾਵੇ ਸਦਾ ਸਿਫਤ ਸਲਾਹਾ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਵਸਿਆ ਆਵਾਜ਼ੇ ਸ਼ਬਦਾਂ ਕਨੇ ਰਹਿ ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇ ਰਹਿ ਸਾਚਾ ਨਾਮ ਮੇਰਾ ਆਧਾਰ ਹੋ ਸਾਚੇ ਨਾਮ ਆਧਾਰ ਮੇਰਾ ਜਿਨ ਭੁਖਾਂ ਸਭ ਗਵਾਈ ਆਕਰਸ਼ਤ ਸੁਖ ਮਨ ਆਏ ਵਸਿਆ ਜਿਨੇ ਇਛਾ ਸਭ ਪੁਜਾਈਆ ਸਦਾ ਕੁਰਬਾਨ ਕੀਤਾ ਗੁਰੂ ਵਿਟੋਹ ਜੇ ਸਦਿਆ ਹੈ ਵਡਿਆਈਆ ਕਹੇ ਨਾਨਕ ਸੁਨਹੁ ਸੰਤੋ ਸ਼ਬਦਾਂ ਧਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਬਾਜੇ ਪੰਚ ਸ਼ਬਦਾਂ ਤਿਤ ਘਰ ਸਪਾਗੈ ਘਰ ਸਪਾਗੈ ਸ਼ਬਦ ਬਾਜੇ ਕਲਹਾ ਜਿਤ ਘਰ ਤਾਰੀਆ ਪੰਚ ਦੋਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮਾ ਪਾਇਆ ਤੁਧ ਜਨ ਕਾ ਸੇ ਨਾਮ ਹਰ ਕੈ ਲਾਗੇ ਕਹੇ ਨਾਨਕ ਤਹੈ ਸੁਖ ਹੋਆ ਤਿਤ ਕਰ ਅਨਹਦ ਬਾਚ ਅਨੰਦ ਸੁਣ ਹਉ ਵਡ ਪਾਗੀ ਹਉ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵੀ ਸੋਰੇ ਦੁਖਾਂ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਣ ਪਏ ਸਾਰਸੈ ਪੂਰੇ ਗੁਰ ਤੇ ਜਾਣੀ ਸੁਣ ਤੇ ਪੁਨੀਤਾ ਕਹ ਤੇ ਪਾਵੇ ਤਾ ਸਤ ਗੁਰ ਰਹਿਆ ਪਰਪੂਰੈ ਬਿਨ ਬੰਤ ਨਾਨਕ ਗੁਰ ਚਰਨ ਲਾਗੇ ਬਾਜ ਅਣਹਦ ਤੂਰੈ ਮੂਦਾ ਬਣੀ ਮਹੱਲਾ ਪੰਜਬਾ ਛਲ ਵਿੱਚ ਤਨ ਵਸਤੂ ਪਈਓ ਸਾਤ ਸੰਤੋਖ ਵਿਚਾਰ ਅਮਰਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭਸ ਆਧਾਰ ਹੋ ਜੇ ਕੋ ਖਾਵੇ ਜੇ ਕੋ ਪੰਚਾਇ ਤਿਸ ਕਾ ਹੋਏ ਉਤਾਰ ਇਹੇ ਵਸਤ ਤਜੀ ਨਹ ਜਾਈ ਨਿਤਨੇ ਤਾਰਖਾ ਉਰਤਾਰੋ ਤਮ ਸੰਸਾਰ ਚਰਨ ਲਗ ਤਰੀਐ ਸਬਨਾਨਕ ਬ੍ਰਹਮ ਫਸਾਰੋ ਸਲੋਕ ਮਹਲਾ ਪੰਜਵਾ ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗੋ ਕੀ ਤੋਈ ਮੈਨਰ ਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਈ ਤਰਸ ਪਇ ਮਹਿਰਾਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਖੀਬੈ ਹਰਿਆ ਪਾਉਣੀ ਤਿੱਥੈ ਤੂ ਸਮਰਾਥ ਜਿੱਥੈ ਕੋਇ ਨਾ ਖਿ ਉਥੇ ਤੇਰੀ ਰੱਖ ਅਗਣੀ ਉਹ ਦਰਮਾਖੇ ਸੁਣ ਕੈ ਜਮ ਕੈ ਦੋਤਾ ਨਾਏ ਤੇਰੇ ਛੱਡ ਜਾਖੇ ਪੌਝਲ ਬਖਮਸ ਗਾਖੋ ਗੋਰੀ ਸ਼ਬਦੀ ਪਾਰ ਪਾਖੇ ਜਿਨ ਕੋ ਲੱਗੀ ਪਿਆਸ ਅਮਰਤਾ ਸੇ ਖਾਖੇ ਕਲ ਮੈ ਖੋ ਪੁਨ ਗੁਣ ਗੋਬਿੰਦ ਗਾਖੇ ਸਭ ਸੇ ਨੋ ਕਿਰਪਾਲ ਸਮਾਲੇ ਸਾਖੇ ਸਾਖੇ ਬਿਰਥਾ ਕੋਈ ਨਾ ਜਾਏ ਜੇ ਆਵੇ ਤੁਧ ਆਖੇ ਸਲੋਕ ਮਹੱਲਾ ਪੰਜਬਾ ਅੰਤਰ ਗੁਰ ਆਰਾਧਨਾ ਜੇ ਬਾਜਪ ਗੁਰ ਨਾਮ ਨੇਤਰੀ ਸਤ ਗੁਰ ਪੇਖਣਾ ਸਰਵਣੀ ਸੁਨਣਾ ਗੁਰ ਨਾਮ ਸਤ ਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਓ ਕਹੋ ਨਾਨਕ ਕਿਰਪਾ ਕਰੈ ਜਿਸ ਨੋ ਇਹ ਬਾਤ ਦੇ ਜਗ ਮਹਿ ਉਤਮ ਕਾ ਢੀਐ ਬਿਰਲ ਕੈ ਕੈ ਮਹੱਲਾ ਪੰਜਬਾ ਰਖੇ ਰਖਣਹਾਰ ਆਪ ਉਬਾਰੇ ਅੰਨ ਗੁਰ ਕੀ ਪੈਰੀ ਪਾਏ ਕਾਜ ਸਬਾਰੇ ਅੰਨ ਹੋ ਆਪ ਦਇਆਲ ਮਨੁ ਖੋਣਾ ਬਿਸਾਰੇ ਅੰਸਾਦ ਜਨਾਕੇ ਸੰਗ ਪਵਜਾਲਾ ਤਾਰੇ ਅੰਨ ਸਾਖ ਤ ਨਿੰਦਕ ਦੁਸ਼ਟ ਆਖੇ ਨਮਾਹੇ ਬੀਦਾਰੇ ਅੰਨ ਤੇਸ ਸਾਹਿਬ ਕੀ ਟੈਕ ਨਾਨਕ ਮੰਨੇ ਮਾਖੇ ਜਿਸ ਸਿਮਰਤ ਸੁਖ ਹੋਇ ਸਗਲੇ ਦੁਖ ਜਾਖੇ ਤੇਸ ਸਾਹਿਬ ਕੀ ਟੈਕ ਨਾਨਕ ਮੰਨੇ ਮਾਖੇ ਜਿਸ ਸਿਮਰਤ ਸੁਖ ਹੋਇ सगलै दुख ज गुरु जी का खालसा गुरु जी फते